ਸਤਿ ਸ਼੍ਰੀ ਅਕਾਲ ਜੀ। ਇਹ ਹਨ ਰਾਜਮਾ ਜੋ ਕਿ ਬਿਨਾਂ ਕਿਸੇ ਮਸਾਲਾ ਭੁੰਨੇ, ਬਿਨਾਂ ਕਿਸੇ ਮਿਹਨਤ ਦੇ, ਸਿਰਫ ਇੱਕ ਚਮਚ ਦਹੀਂ ਨਾਲ ਬਣ ਕੇ ਤਿਆਰ ਹੁੰਦੇ ਆ ਜੀ। ਬਹੁਤ ਹੀ ਜਾਇਕੇਦਾਰ, ਹੋਟਲ ਤੋਂ ਵੀ ਵੱਧ ਸਵਾਦਿਸ਼ਟ। ਬਣਾ ਕੇ ਦੇਖੋ ਜੀ ਇੱਕ ਵਾਰ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, welcome to A Jyoti Maan family. ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਕੀ ਹਾਲ ਹੈ ਜੀ? ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਹੱਸਦੇ ਵਸਦੇ ਰਹੋ ਜੀ, ਖੁਸ਼ ਰਹੋ ਜੀ, ਸਾਰੇ ਆਪਣੇ ਆਪਣੇ ਪਰਿਵਾਰਾਂ ਵਿੱਚ ਤੰਦਰੁਸਤ ਰਹੋ ਜੀ ਤੇ ਚੜ੍ਹਦੀ ਕਲਾ 'ਚ ਰਹੋ। ਅਸੀਂ ਵੀ ਚੜ੍ਹਦੀ ਕਲਾ 'ਚ ਆ। ਇਹ ਜੀ ਮੈਂ ਰਾਤ ਦੇ ਭਿੰਤੇ ਹੋਏ ਸੀ ਰਾਜਮਾ, ਇਹਨਾਂ ਨੂੰ ਰਾਤ ਦੇ ਪਾਣੀ ਵਿੱਚ ਦੋ ਤਿੰਨ ਪਾਣੀਆਂ 'ਚ ਧੋ ਕੇ ਇਹਨਾਂ ਨੂੰ ਮੈਂ ਭਿਉਂ ਦਿੱਤਾ ਸੀਗਾ। ਭਿਉਣ ਤੋਂ ਬਾਅਦ ਜਿਹੜਾ ਇਹ ਪਾਣੀ ਹੈ, ਇਹ ਪਾਣੀ ਆਪਾਂ ਡਰੇਨ ਆਊਟ ਕਰ ਦੇਣਾ ਆ, ਇਹ ਪਾਣੀ ਨਹੀਂ ਰੱਖਣਾ ਹੈਗਾ। ਤੇ ਇੱਧਰ ਮੈਂ ਲਏ ਆ ਜੀ ਦੋ ਤਿੰਨ ਤੇਜ ਪੱਤੇ, ਇੱਕ ਇੰਚ ਦਾਲਚੀਨੀ ਦਾ ਟੁਕੜਾ, ਇੱਕ ਵੱਡੀ ਇਲਾਇਚੀ ਖੋਲ੍ਹ ਕੇ ਇਹਨੂੰ ਖੋਲ੍ਹ ਲੈਣਾ ਥੋੜ੍ਹਾ ਜਿਹਾ, ਅਤੇ ਇੱਕ ਜਵਿੱਤਰੀ ਲਈ ਆ, ਛੋਟਾ ਜਿਹਾ ਫੁੱਲ, ਤਿੰਨ ਚਾਰ ਪੰਜ ਲੌਂਗ ਆ, ਛੇ ਸੱਤ ਦਾਣੇ ਹੈਗੇ ਕਾਲੀ ਮਿਰਚ ਦੇ ਅਤੇ ਦੋ ਤਿੰਨ ਛੋਟੀਆਂ ਇਲਾਇਚੀਆਂ ਆ। ਇਹ ਜੀ ਖੜ੍ਹੇ ਮਸਾਲੇ ਆ। ਇਹ ਖੜ੍ਹੇ ਮਸਾਲੇ ਇਸ ਤਰ੍ਹਾਂ ਦੀ ਇੱਕ ਮਲਮਲ ਦੀ ਪੋਟਲੀ ਲੈ ਲੈਣੀ ਆ, ਉਹਦੇ ਵਿੱਚ ਇਹ ਸਾਰੇ ਮਸਾਲੇ ਜਿਹੜੇ ਖੜ੍ਹੇ ਮਸਾਲੇ ਆ ਮੈਂ ਤੁਹਾਨੂੰ ਦਿਖਾ ਕੇ ਹਟੀ ਹਾਂ, ਸਾਰੇ ਇਹਦੇ ਵਿੱਚ ਪਾ ਕੇ ਇਹ ਪੋਟਲੀ ਨੂੰ ਬੰਨ੍ਹ ਕੇ ਇਹਦੇ ਵਿੱਚ ਤੁਸੀਂ ਕੁੱਕਰ ਦੇ ਵਿੱਚ ਰੱਖਣੀ ਆ। ਕਿਉਂਕਿ ਮੈਂ ਤੁਹਾਨੂੰ ਇਸ ਲਈ ਦਿਖਾ ਰਹੀ ਹਾਂ ਕਿਉਂਕਿ ਮੇਰੇ ਕੋਲ ਇਹ ਡੱਬੀ ਆ, ਮੈਂ ਇਹਦੇ ਵਿੱਚ ਪਾ ਕੇ ਇਹਨਾਂ ਨੂੰ ਰੱਖਣਾ। ਸੇਮ ਹੀ ਹੈ ਸਾਰਾ ਕੁਛ। ਇਹਨੂੰ ਮੈਂ ਸਿਰਫ ਇੱਕ ਡੱਬੀ 'ਚ ਪਾਉਣਾ ਆ। ਤੁਸੀਂ ਚਾਹੋ ਤਾਂ ਤੁਸੀਂ ਪੋਟਲੀ ਦੇ ਵਿੱਚ ਇਸ ਤਰ੍ਹਾਂ ਬੰਨ੍ਹ ਕੇ ਤੁਸੀਂ ਇਹਨੂੰ ਪ੍ਰੈਸ਼ਰ ਕੁੱਕਰ ਦੇ ਵਿੱਚ ਇਹਦੇ ਵਿੱਚ ਰੱਖ ਸਕਦੇ ਆ, ਕਿਉਂਕਿ ਸਾਰੇ ਫਲੇਵਰ ਇਹਦੇ ਵਿੱਚ ਆ ਜਾਂਦੇ ਆ, ਸਾਰੇ ਟੇਸਟ ਆ ਜਾਂਦੇ ਆ ਅਤੇ ਅਗਰ ਬੱਚੇ ਵੀ ਖਾਣ ਤਾਂ ਬੜੇ ਖੁਸ਼ ਹੋ ਕੇ ਖਾਂਦੇ ਆ। ਅਗਰ ਆਪਾਂ ਇਸ ਤਰ੍ਹਾਂ ਸਾਬਤੇ ਮਸਾਲੇ ਖੁੱਲ੍ਹੇ ਪਾਵਾਂਗੇ ਤਾਂ ਜਦੋਂ ਮੂੰਹ ਵਿੱਚ ਆਉਂਦੇ ਆ ਅਤੇ ਕਿਸੇ ਨੂੰ ਚੰਗੇ ਲੱਗਦੇ, ਕਿਸੇ ਨੂੰ ਚੰਗੇ ਨਹੀਂ ਲੱਗਦੇ। ਸੋ ਇਸ ਤਰ੍ਹਾਂ ਅਸੀਂ ਇਹਨਾਂ ਨੂੰ ਬੋਇਲ ਕਰਨ ਤੋਂ ਬਾਅਦ ਆਪਾਂ ਇਹ ਸਾਰੇ ਮਸਾਲੇ ਜਿਹੜੇ ਆ ਕੱਢ ਲਵਾਂਗੇ, ਕਿਉਂਕਿ ਇਹ ਸਾਰਾ ਅਸਰ ਜਿਹੜਾ ਆ ਉਹ ਸਬਜ਼ੀ ਦੇ ਵਿੱਚ ਆ ਜਾਵੇਗਾ ਜੀ। ਲਓ ਜੀ, ਇਹ ਸਾਰੇ ਮਸਾਲੇ, ਤੇਜ ਪੱਤਾ ਵਗੈਰਾ ਅਤੇ ਜਿਹੜੇ ਖੜ੍ਹੇ ਮਸਾਲੇ ਆ ਨਾ, ਇਸ ਤਰ੍ਹਾਂ ਅਸੀਂ ਪਾ ਲੈਣੇ ਆ। ਕੋਈ ਬਾਏਬਾਦੀ ਨਹੀਂ ਕਰਦੇ ਰਾਜਮਾਂਹ। ਤੁਸੀਂ ਇਸ ਤਰ੍ਹਾਂ ਬਣਾਓਗੇ ਤੇ ਬਣ ਕੇ ਇੰਨੇ ਸਵਾਦ, ਇੰਨੇ ਟੇਸਟੀ ਬਣ ਕੇ ਤਿਆਰ ਹੁੰਦੇ। ਕੋਈ ਤੇਲ ਘਿਓ ਦਾ ਤੁੜਕਾ ਨਹੀਂ, ਕੋਈ ਮਸਾਲਾ ਭੁੰਨਣ ਦਾ ਝੰਜਟ ਨਹੀਂ। ਗਰਮੀ ਬਹੁਤ ਜ਼ਿਆਦਾ ਹੈ, ਰਸੋਈ 'ਚ ਖੜ੍ਹਨ ਨਾਲੋਂ ਮੌਜਾਂ ਜੀ ਮੌਜਾਂ। ਇਸ ਤਰ੍ਹਾਂ ਤੁਸੀਂ ਬਣਾਓ ਜੀ। ਇਹ ਜੀ ਖੜ੍ਹੇ ਮਸਾਲੇ ਪਾਉਣ ਤੋਂ ਬਾਅਦ ਮੈਂ ਤਿੰਨ ਗਲਾਸ ਭਰ ਕੇ ਨਾ ਇਹਦੇ ਵਿੱਚ ਪਾਣੀ ਦੇ ਪਾਉਣੇ ਆ। ਅਤੇ ਇਹ ਤੁਸੀਂ ਜੀ ਆਪਣੇ, ਕਿਉਂਕਿ ਆਪਾਂ ਉਸ ਹਿਸਾਬ ਦੇ ਨਾਲ ਪਾਣੀ ਪਾਉਣਾ ਆ, ਇਹਨਾਂ ਨੇ ਵੀ ਪਾਣੀ ਸੁੱਕ ਕੀਤਾ ਹੋਇਆ ਰਾਜਮਾਂਹ ਨੇ, ਅਤੇ ਇਸ ਇਸ ਕਰਕੇ ਆਪਣੇ ਹਿਸਾਬ ਦਾ ਪਾਣੀ ਪਾਉਣਾ ਆ ਤੁਸੀਂ ਜੀ, ਜਿੰਨੀ ਕੁ ਤੁਹਾਨੂੰ ਗ੍ਰੇਵੀ ਚਾਹੀਦੀ, ਥਿੱਕ ਚਾਹੀਦੇ ਆ। ਇਹ ਜੀ ਮੈਂ ਟਮਾਟਰ ਲਏ ਆ, ਦੋ ਤਿੰਨ ਪਿਆ ਟਮਾਟਰ ਲਏ ਆ, ਇਹਨਾਂ ਨੂੰ ਮੈਂ ਇਹਨਾਂ ਦੇ ਛਿਲਕਾ ਉਤਾਰਿਆ ਹੋਇਆ ਆ ਅਤੇ ਇਹਨਾਂ ਨੂੰ ਇਸੇ ਤਰ੍ਹਾਂ ਹੀ ਇਹਨਾਂ ਨੂੰ ਵੀ ਰਫਲੀ ਚੌਪ ਕਰ ਲੈਣਾ ਆ। ਇਹ ਜੀ ਬਰੀਕ ਕੱਟੇ ਹੋਏ ਦੋ ਤੋਂ ਤਿੰਨ ਪਿਆਜ਼ ਆ, ਇਹਨਾਂ ਨੂੰ ਵੀ ਮੈਂ ਇਸੇ ਤਰ੍ਹਾਂ ਹੀ ਕੁੱਕਰ ਦੇ ਵਿੱਚ ਪਾ ਦੇਣਾ, ਕੋਈ ਮਸਾਲਾ ਨਹੀਂ ਭੁੰਨਣਾ, ਸਾਰੇ ਤੁਹਾਡੇ ਸਾਹਮਣੇ ਇਸੇ ਤਰ੍ਹਾਂ ਹੀ ਸਾਰਾ ਸਮਾਨ ਪਾਉਣਾ ਹੈ। ਇਹ ਹੈਗਾ ਜੀ ਲਸਣ, ਅਦਰਕ ਅਤੇ ਹਰੀਆਂ ਮਿਰਚਾਂ, ਇਹਨਾਂ ਨੂੰ ਵੀ ਬਰੀਕ ਪੀਸਿਆ ਹੋਇਆ ਆ ਅਤੇ ਇਹਨਾਂ ਨੂੰ ਵੀ ਮੈਂ ਇਸੇ ਤਰ੍ਹਾਂ ਹੀ ਪਾ ਦੇਣਾ ਆ ਸਾਰੀਆਂ ਚੀਜ਼ਾਂ ਨੂੰ। ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ, ਕੋਈ ਝੰਜਟ ਨਹੀਂ ਜੀ। ਗਰਮੀ ਬਹੁਤ ਜ਼ਿਆਦਾ ਆ, ਤੁਸੀਂ ਇਸ ਤਰ੍ਹਾਂ ਇੱਕ ਵਾਰੀ ਬਣਾ ਕੇ ਦੇਖਿਓ, ਕੋਈ ਨਹੀਂ ਕਹੂਗਾ ਕਿ ਤੁਸੀਂ ਬਿਨਾਂ ਮਸਾਲਾ ਭੁੰਨੇ ਤੋਂ ਬਣਾਇਆ ਜੀ। ਆਪਣੀ ਟੇਸਟ ਦੇ ਅਕੋਰਡਿੰਗ ਤੁਸੀਂ ਨਮਕ ਪਾਉਣਾ ਆ ਅਤੇ ਹਾਫ ਟੀ ਸਪੂਨ ਹਲਦੀ ਪਾਈ ਆ, ਹਾਫ ਟੀ ਸਪੂਨ ਥੋੜ੍ਹੀ ਜਿਹੀ ਮੈਂ ਦੇਗੀ ਮਿਰਚ ਪਾਈ ਆ ਜੀ। ਇਸ ਤਰ੍ਹਾਂ ਥੋੜ੍ਹਾ ਜਿਹਾ ਇਹਨੂੰ ਕੜਛੀ ਦੇ ਨਾਲ ਇਹਨੂੰ ਹਲਕਾ ਜਿਹਾ ਮਿਕਸ ਕਰ ਦੇਣਾ ਹੈ ਜੀ। ਜਿਹੜੀ ਇਹ ਪੋਟਲੀ ਬੰਨੀ ਹੋਈ ਖੜ੍ਹੇ ਮਸਾਲਿਆਂ ਦੀ, ਇਹ ਅਸੀਂ ਥੋੜ੍ਹੀ ਵਿੱਚ ਨੂੰ ਕਰ ਦੇਣੀ ਆ ਤਾਂ ਜੋ ਇਹਦੇ ਸਾਰਾ ਫਲੇਵਰ ਇਹਦੇ ਵਿੱਚ ਆਵੇ। ਗੈਸ ਦੀ ਫਲੇਮ ਔਨ ਕਰ ਲਈ ਆ ਜੀ। ਗੈਸ ਦੀ ਫਲੇਮ ਔਨ ਕਰਨ ਤੋਂ ਬਾਅਦ ਇਹ ਮੈਂ ਪ੍ਰੈਸ਼ਰ ਕੁੱਕਰ ਇਹ 'ਤੇ ਰੱਖ ਰਹੀ ਹਾਂ ਜੀ। ਅਤੇ ਇਸੇ ਤਰ੍ਹਾਂ ਹੀ ਇਹਨੂੰ ਕੋਈ ਵੀ ਹੋਰ ਚੀਜ਼ ਨਹੀਂ ਪਾਉਣੀ। ਇਸ ਤਰ੍ਹਾਂ ਮੈਂ ਇਹਨੂੰ ਥੋੜ੍ਹਾ ਜਿਹਾ ਗਰਮ ਹੋਣ 'ਤੇ, ਬੋਇਲ ਹੋਣ 'ਤੇ ਮੈਂ ਢੱਕਣ ਲਗਾਵਾਂਗੀ ਜੀ ਇਹਦਾ। ਇਹ ਲਿਆ ਜੀ ਮੈਂ ਵੇਰਕਾ ਦਾ ਘਿਓ, ਇਹ ਸੋਰੀ ਵੇਰਕਾ ਦਾ ਇਹ ਦੂਸਰਾ ਦਹੀਂ। ਦਹੀਂ ਦਾ ਇੱਕ ਚਮਚ ਸੀ ਤਕਰੀਬਨ ਵੱਡਾ ਭਰ ਕੇ, ਬਸ ਇੱਕ ਚਮਚ ਦਹੀਂ ਨੇ ਬਿਲਕੁਲ ਹੀ ਇਹਦਾ ਜਾਇਕਾ ਬਦਲ ਦੇਣਾ। ਬਹੁਤ ਹੀ ਜਾਇਕੇਦਾਰ ਇਹ ਸਬਜ਼ੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਆ। ਲਓ ਜੀ, ਤਿੰਨ ਤੋਂ ਚਾਰ ਸੀਟੀਆਂ ਮੈਂ ਇਹਨੂੰ ਲਵਾਈਆਂ ਆ। ਇਹਦਾ ਪ੍ਰੈਸ਼ਰ ਜਿਹੜਾ ਆ, ਇਹਨੂੰ ਇਹਦਾ ਬਿਲਕੁਲ ਆਪਣੇ ਆਪ ਹੀ ਪ੍ਰੈਸ਼ਰ ਖਤਮ ਹੋਣ 'ਤੇ ਫਿਰ ਆਪਾਂ ਇਹਦਾ ਢੱਕਣ ਖੋਲਾਂਗੇ। ਲਓ ਜੀ, ਦੇਖੋ ਜੀ, ਵਾਓ। ਲਓ ਜੀ, ਢੱਕਣ ਲਾ ਦਿੱਤਾ। ਢੱਕਣ ਲਾਉਣ ਤੋਂ ਬਾਅਦ ਜੀ ਇਹ ਜਿਹੜੀ ਆਪਾਂ ਖੜ੍ਹੇ ਮਸਾਲੇ ਪਾਏ ਹੋਏ ਸੀਗੇ, ਇਹਨਾਂ ਨੂੰ ਵੀ ਕੱਢ ਲੈਣਾ। ਬਹੁਤ ਵਧੀਆ ਸਾਰਾ ਕੁਛ ਬਿਲਕੁਲ ਮੈਸ਼ ਹੋ ਗਿਆ ਸੀਗਾ ਅਤੇ ਬਹੁਤ ਵਧੀਆ ਬਣ ਕੇ ਇਹ ਸਾਡੇ ਤਿਆਰ ਹੋਏ ਸੀ। ਜੋ ਵੀ ਇਹਦੇ ਵਿੱਚ ਜੂਸਸ ਗਏ ਹੋਏ ਸੀ ਖੜ੍ਹੇ ਮਸਾਲਿਆਂ ਦੇ ਵਿੱਚ, ਸਾਰੇ ਆਪਾਂ ਇਹਦੇ ਜੂਸ ਨਿਕਾਲ ਦੇਣੇ ਆ। ਦੇਖੋ ਜੀ, ਬਹੁਤ ਵਧੀਆ ਬਣ ਕੇ ਤਿਆਰ, ਖੁਸ਼ਬੂ ਬਹੁਤ ਵਧੀਆ ਆ ਰਹੀ ਸੀਗੀ ਜੀ। ਚਲਦੀ ਚਲਦੀ ਵੀਡੀਓ ਨੂੰ ਤੁਸੀਂ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਜੇਕਰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਦਿਆ ਕਰੋ। ਉਸ ਵਾਹਿਗੁਰੂ ਦਾ ਨਾਮ ਲੈ ਕੇ ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਰੱਖੇ ਜੀ, ਚੜ੍ਹਦੀ ਕਲਾ 'ਚ ਰੱਖੇ। ਆਹ ਦੇਖੋ ਜੀ, ਤੁਹਾਨੂੰ ਮੈਂ ਇੱਕ ਦਾਣਾ ਦਿਖਾ ਰਹੀ ਹਾਂ। ਦੇਖੋ, ਬਿਲਕੁਲ ਸਾਡੇ ਰਾਜਮਾ ਉਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸੋਫਟ ਹੋ ਚੁੱਕੇ ਆ। ਹੁਣ ਅਸੀਂ ਇੱਕ ਚਮਚ ਸਿਰਫ ਘਿਓ ਦਾ ਆਪਾਂ ਇਹਨੂੰ ਤੜਕਾ ਦੇਣਾ ਆ। ਬਾਕੀ ਸਭ ਕੁਛ ਪਰਫੈਕਟ ਬਹੁਤ ਵਧੀਆ ਬਣ ਕੇ ਤਿਆਰ ਹੋਇਆ ਸੀ। ਸਾਰਾ ਕੁਛ ਬਿਲਕੁਲ ਮੈਸ਼ ਹੋ ਚੁੱਕਾ ਆ। ਅਤੇ ਹੁਣ ਲੈਣੀ ਜੀ ਮੈਂ ਤੜਕਾ ਪੈਨ, ਇਹਦੇ ਵਿੱਚ ਪਾਇਆ ਜੀ ਇੱਕ ਚਮਚ ਦੇਸੀ ਘਿਓ। ਦੇਸੀ ਘਿਓ ਨੂੰ ਥੋੜ੍ਹਾ ਜਿਹਾ ਮੈਲਟ ਹੋਣ ਦੇਣਾ। ਮੈਲਟ ਹੋਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਜੀ ਹਿੰਗ। ਹਿੰਗ ਜਿਹੜੀ ਆ ਇਹ ਸਾਡੇ ਹਾਜ਼ਮੇ ਵਾਸਤੇ, ਪੇਟ ਵਾਸਤੇ ਬਹੁਤ ਵਧੀਆ, ਕੋਈ ਵਿਗਾੜ ਨਹੀਂ ਕਰਦੀ, ਬਹੁਤ ਹੀ ਵਧੀਆ। ਅਤੇ ਇੱਕ ਚਮਚ ਭਰ ਕੇ ਪਾਉਣਾ ਜੀਰੇ ਦਾ। ਅਤੇ ਇਸ ਤੋਂ ਬਾਅਦ ਜੀ ਆਪਾਂ ਮੈਂ ਪਾਉਣਾ ਆ ਹੁਣ ਦੇਗੀ ਲਾਲ ਮਿਰਚ ਦਾ ਇੱਕ ਚਮਚ ਭਰ ਕੇ ਪਾਉਣਾ। ਗੈਸ ਦੀ ਫਲੇਮ ਕਰ ਦੇਣੀ ਆ ਬੰਦ, ਅਗਰ ਗੈਸ ਚੱਲਦਾ ਰਹਿ ਗਿਆ ਤਾਂ ਇਹ ਸਾਡੀ ਮਿਰਚ ਜਿਹੜੀ ਜਲ ਸਕਦੀ ਆ। ਲਓ ਜੀ, ਸਾਡਾ ਤੜਕਾ ਲੱਗ ਕੇ ਤਿਆਰ ਹੋ ਗਿਆ ਜੀ।
ਬਸ ਸਿਰਫ ਇੱਕ ਚਮਚ ਘਿਓ ਪਾਇਆ ਸਾਡਾ। ਤੁਸੀਂ ਚਾਹੋ ਤਾਂ ਇੱਥੇ ਕੁਕਿੰਗ ਆਇਲ ਪਾ ਸਕਦੇ। ਇਹਨੂੰ ਢੱਕਣ ਲਗਾ ਕੇ ਨਾ ਸਿਰਫ ਅੱਧਾ ਕੁ ਮਿੰਟ ਰੱਖਣਾ। ਉਸ ਤੋਂ ਬਾਅਦ ਜਿਸ ਪੈਨ ਦੇ ਵਿੱਚ ਆਪਾਂ ਤੜਕਾ ਤਿਆਰ ਕੀਤਾ ਸੀਗਾ, ਉਹਦੇ ਵਿੱਚ ਥੋੜ੍ਹਾ ਜਿਹਾ ਸਬਜ਼ੀ ਘੁਮਾਉਣੀ ਹੈ, ਕਿਉਂਕਿ ਉਹਦੇ ਵਿੱਚ ਹਜੇ ਮਸਾਲੇ ਲੱਗੇ ਹੋਏ, ਜੀਰਾ ਵਗੈਰਾ। ਸੋ ਜੀ ਇਸ ਤਰ੍ਹਾਂ ਸਾਡੀ ਇਹ ਦੇਖੋ ਰਾਜਮਾ ਸ਼ਾਨਦਾਰ ਬਿਨਾਂ ਮਸਾਲਾ ਭੁੰਨੇ ਜੀ, ਬਹੁਤ ਹੀ ਵਧੀਆ। ਪੰਦਰਾਂ ਵੀਹ ਮਿੰਟ ਸਾਨੂੰ ਮਸਾਲਾ ਭੁੰਨਣ ਨੂੰ ਲੱਗ ਜਾਂਦੇ। ਪਿਆਜ਼, ਲਸਣ, ਅਦਰਕ, ਹਰੇ ਧਨੀਆ ਨਾਲ ਗਾਰਨਿਸ਼ ਕਰਾਂਗੇ, ਉਹ ਵੀ ਸਾਡੇ ਪੰਦਰਾਂ ਵੀਹ ਮਿੰਟ ਬਚੇ, ਤਾਂ ਟੋਟਲ ਸਾਡੇ ਪੰਦਰਾਂ ਕੁ ਮਿੰਟਾਂ ਵਿੱਚ ਸਾਡਾ ਇਹ ਰਾਜਮਾ ਬਣ ਕੇ ਤਿਆਰ ਸਾਡੇ ਹੋ ਜਾਂਦੇ ਆ। ਦੇਖੋ ਜੀ ਕਿੰਨੇ ਵਧੀਆ, ਬਹੁਤ ਹੀ ਵਧੀਆ, ਦੇਖਣ ਨੂੰ ਵੀ ਖਾਣ ਦਿਲ ਕਰਦਾ ਅਤੇ ਖਾਣ ਨੂੰ ਵੀ। ਉੱਧਰ ਸਾਡੇ ਜੀਰਾ ਰਾਈਸ ਬਣ ਕੇ ਤਿਆਰ ਹੋਏ ਹੋਏ ਆ ਜੀ। ਦੇਖੋ, ਜੀਰੇ ਵਾਲੇ ਚਾਵਲਾਂ ਦੇ ਨਾਲ ਖਾਓ, ਬਹੁਤ ਟੇਸਟੀ, ਅਮੇਜ਼ਿੰਗ ਟੇਸਟ ਲੱਗਦਾ ਜੀ, ਬਹੁਤ ਵਧੀਆ। ਸਰਵ ਕਰਦੇ ਆ, ਝਟਪਟ ਬਣਾਓ ਅਤੇ ਝਟਪਟ ਖਾਓ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਅਗਰ ਤੁਸੀਂ ਰਾਜਮਾ ਅਗਰ ਰਾਜਮਾ ਨਾ ਵੀ ਭੇਂ ਹੋਣ ਤਾਂ ਤੁਸੀਂ ਇਹਨੂੰ ਥੋੜ੍ਹੇ ਜਿਹੇ ਗਰਮ ਕੋਸੇ ਪਾਣੀ ਦੇ ਵਿੱਚ ਭੇਂ ਦਿਓ ਦੋ ਤੋਂ ਤਿੰਨ ਘੰਟੇ ਲਈ, ਤਾਂ ਵੀ ਬਣ ਕੇ ਤਿਆਰ ਵਧੀਆ ਹੋ ਜਾਂਦੇ ਆ ਜੀ। ਅਗਰ ਰਾਤ ਭਰ ਭੇਂ ਦਿਓ ਤਾਂ ਵੀ ਵਧੀਆ। ਵਾਓ, ਦੇਖੋ ਕਲਰ ਕਿੰਨਾ ਵਧੀਆ ਆਇਆ ਅਤੇ ਖੁਸ਼ਬੂ ਬਹੁਤ ਵਧੀਆ ਆ ਰਹੀ ਸੀ। ਵਾਇਸ ਓਵਰ ਕਰਦੇ ਸਮੇਂ ਵੀ ਖਾਣ ਨੂੰ ਦੁਬਾਰਾ ਦਿਲ ਕਰ ਰਿਹਾ ਆ। ਸੋ ਜੀ ਇਸ ਤਰ੍ਹਾਂ ਬਣਾਓ। ਅਤੇ ਹੁਣ ਤਾਂ ਅਸੀਂ ਖਾ ਚੁੱਕੇ ਹਾਂ ਰਾਜਮਾ ਚਾਵਲ, ਹੁਣ ਖਾਵਾਂਗੇ ਜੀ ਸਵੇਰ ਨੂੰ। ਅਤੇ ਲੱਛੇਦਾਰ ਪਿਆਜ਼ ਲੈ ਲਓ, ਹਰੀਆਂ ਮਿਰਚਾਂ ਲੈ ਲਓ, ਤੁਸੀਂ ਕਿਸੇ ਵੀ ਚੀਜ਼ ਦੇ ਨਾਲ ਖਾ ਸਕਦੇ ਆ ਇਹ ਜੀ। ਇਸ ਤਰ੍ਹਾਂ ਖਾਇਓ। ਅਤੇ ਹਰੀ ਮਿਰਚ ਲੈ ਲਓ, ਇਹ ਮੈਂ ਫਰਾਈ ਕੀਤੀ ਹੋਈ ਆ, ਅਚਾਰੀ ਹਰੀ ਮਿਰਚ ਲੈ ਲਓ। ਅਤੇ ਆਹ ਲਓ ਜੀ ਸਬਜ਼ੀ, ਸਬਜ਼ੀ ਵੀ ਨਾਲ ਰੱਖ ਦਿੱਤੀ ਆ, ਤੁਸੀਂ ਚਾਹੋ ਤਾਂ ਸਬਜ਼ੀ ਨਾਲ ਲੈ ਲਓ। ਹਰਾ ਧਨੀਆ ਨਾਲ ਗਾਰਨਿਸ਼ ਕਰ ਦਿੱਤੀ ਆ, ਬਹੁਤ ਵਧੀਆ ਖੁਸ਼ਬੂ ਆ ਰਹੀ ਸੀ। ਅਤੇ ਜੀ ਖਾਇਆ ਕਰੋ, ਇਸ ਤਰ੍ਹਾਂ ਬਣਾਇਆ ਕਰੋ, ਬਹੁਤ ਝਟਪਟ ਬਣ ਕੇ ਤਿਆਰ ਹੋ ਜਾਂਦੇ ਆ ਬਿਨਾਂ ਕਿਸੇ ਮਿਹਨਤ ਦੇ, ਕੋਈ ਵੀ ਝੰਜਟ ਨਹੀਂ ਹੈਗਾ, ਤੁਸੀਂ ਬਣਾ ਕੇ ਤਿਆਰ ਕਰ ਸਕਦੇ ਆ। ਸਾਰੇ ਖੁਸ਼ ਹੋਣਗੇ ਅਤੇ ਸਾਰਿਆਂ ਦੀ ਮਨਪਸੰਦ ਫੇਵਰੇਟ ਇਹ ਰਾਜਮਾ ਚਾਵਲ ਆ ਜੀ। ਓਕੇ ਜੀ, ਆਪਣਾ ਖਿਆਲ ਰੱਖਣਾ ਅਤੇ ਆਪਣੇ ਪਰਿਵਾਰ ਦਾ ਖਿਆਲ ਰੱਖਣਾ। ਸਭ ਖਾਓ, ਪਰ ਪੂਰੇ ਪਰਿਵਾਰ ਨੂੰ ਖਿਲਾਓ ਅਤੇ ਘਰ ਦੇ ਵਿੱਚ ਕੋਈ ਗੈਸਟ ਵੀ ਆ ਜਾਵੇ, ਤੁਸੀਂ ਬਣਾ ਸਕਦੇ ਆ। ਬੜੇ ਸ਼ਾਨਦਾਰ ਝਟਪਟ ਮਿੰਟਾਂ ਸਕਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੇ, ਕੋਈ ਮਿਹਨਤ ਨਹੀਂ ਆਉਂਦੀ ਅਤੇ ਬਣਦੇ ਵੀ ਬਹੁਤ ਟੇਸਟੀ ਆ, ਬਹੁਤ ਹੀ ਹਾਜ ਜਾਇਕੇਦਾਰ, ਹੋਟਲ ਤੋਂ ਵੀ ਵੱਧ ਟੇਸਟੀ, ਜਿੱਦਾਂ ਆਪਾਂ ਢਾਬਿਆਂ 'ਤੇ ਖਾਂਦੇ ਨੇ ਉਹ ਤੋਂ ਵੱਧ ਟੇਸਟੀ। ਓਕੇ ਜੀ, ਟੇਕ ਕੇਅਰ, ਆਪਣਾ ਖਿਆਲ ਰੱਖਣਾ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।